ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਗੇ, ਅਸੀਂ ਵੀ ਵਧੀਆ। ਗਾਇਜ਼, ਅੱਜ ਮੈਂ ਬਣਾਉਣ ਲੱਗੀ ਹਾਂ ਤੇਲ ਦੇਸੀ ਤਰੀਕੇ ਨਾਲ, ਹੋਮਮੇਡ, ਵਾਲਾਂ ਦੇ ਲਗਾਉਣ ਵਾਸਤੇ, ਕਿਉਂਕਿ ਵਾਲ ਬਹੁਤ ਜ਼ਿਆਦਾ ਝੜਨ ਲੱਗ ਗਏ ਆ। ਮੈਂ ਕਿਹਾ ਚਲੋ ਤੇਲ ਬਣਾ ਲੈਂਦੇ ਹਾਂ, ਨਾਲੇ ਤੁਹਾਡੇ ਨਾਲ ਜਿਹੜੀ ਹੈਗੀ ਹੈ ਵੀਡੀਓ ਸ਼ੇਅਰ ਕਰ ਦਿੰਦੇ ਆ। ਤੇ ਮੈਂ ਹੁਣ ਕੋਠੇ ਤੋਂ ਪਾਥੀਆਂ ਲਿਆਵਾਂ, ਫਿਰ ਤੁਹਾਨੂੰ ਆ ਕੇ ਮਿਲਦੇ ਆ ਜੀ ਜਦੋਂ ਬਣਾਵਾਂਗੇ, ਠੀਕ ਹੈ ਜੀ।
ਹਾਂਜੀ ਗਾਇਜ਼, ਮੈਂ ਨਾ ਅੱਗ ਉੱਗ ਬਾਲ ਲਈ ਹੈ। ਵੈਸੇ ਅੱਗ ਬਲਦੀ ਨਹੀਂ ਪਈ, ਧੂੰਆਂ ਜਿਹਾ ਹੋਈ ਜਾਂਦਾ। ਤੇ ਮੈਂ ਇੰਨੇ ਕੁ ਤੇਲ ਦਾ ਹੀ ਬਣਾਉਂਗੀ। ਤੇ ਕੜਾਹੀ ਸਾਡੀ ਗਰਮ ਹੋ ਗਈ ਹੈ ਵੈਸੇ। ਤੇ ਤੇਲ ਨੂੰ ਨਾ ਗਰਮ ਹੋ ਲੈਣ ਦੇਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਅਸੀਂ ਇਹਦੇ ਚ ਕਲੌਂਜੀ ਪਾਣੀ ਆ, ਮੇਥੀ ਵਾਲਾ ਫੜਾਈ। ਤੇ ਮੇਥੇ ਪਾਣੇ ਨੇ ਤੇ ਕੜੀ ਪੱਤਾ ਤੇ ਐਲੋਵੇਰਾ ਜੈਲ। ਪਿਆਜ਼ ਜੇ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਪਾਣਾ ਚਾਹੁੰਦੇ ਤਾਂ ਨਾ ਵੀ ਪਾਓ। ਤੇ ਮੈਂ ਪਿਆਜ਼ ਨਹੀਂ ਪਾਣਾ ਹੈਗਾ। ਹਾਂਜੀ ਗਾਇਸ, ਤੇਲ ਜਿਹੜਾ ਹੈਗਾ ਉਹ ਹੋ ਗਿਆ ਗਰਮ ਤੇ ਹੁਣ ਅਸੀਂ ਇਹਦੇ ਵਿੱਚ ਸਮਾਨ ਪਾ ਲਾਂਗੇ। ਮੇਥੇ ਜਿੰਨੇ ਵੀ ਤੁਹਾਨੂੰ ਸਹੀ ਲੱਗਦੇ ਹਨਾ, ਜਿੰਨਾ ਕੁ ਤੁਸੀਂ ਤੇਲ ਲੈਣਾ ਜਿਹੜੇ ਹਿਸਾਬ ਨਾਲ, ਉਸ ਹਿਸਾਬ ਨਾਲ ਪਾ ਲਓ। ਥੋੜੇ ਜਿਹੇ ਆ ਪਏ ਸੀਗੇ, ਇਹਦੇ ਵਿੱਚੋਂ ਥੋੜੇ ਜਿਹੇ ਪਾ ਲਾਂਗੇ। ਤੇ ਮੇਥੀ ਵੀ, ਇਹ ਮੇਥੀ ਪਾ ਲਈ ਹੈ ਨਾ ਮੇਥੇ, ਤੇ ਕਲੌਂਜੀ ਪਾ ਲਾਂਗੇ ਨਾਲ। ਸਾਰਾ ਸਮਾਨ ਇਕੱਠਾ ਹੀ ਪਾ ਦਾਂਗੇ ਬਸ ਆਪਾਂ। ਜਦੋਂ ਤੇਲ ਬਣ ਜੂਗਾ, ਉਦੋਂ ਅਸੀਂ ਇਹਦੇ ਵਿੱਚ ਦੋ ਤਿੰਨ ਜਿਹੜੇ ਹੈਗੇ ਵਿਟਾਮਿਨ ਈ ਦੇ ਕੈਪਸੂਲ ਵੀ ਜਿਹੜੇ ਐਡ ਕਰ ਲਵਾਂਗੇ। ਸਾਡਾ ਤੇਲ ਖਤਮ ਹੋ ਗਿਆ ਸੀ, ਕਿਉਂਕਿ ਜੈਸਮੀਨ ਦੇ ਅਸੀਂ ਇਹੀ ਤੇਲ ਲਗਾਉਂਦੇ ਆ ਨਾ, ਤੇ ਖਤਮ ਹੋ ਗਿਆ ਸੀਗਾ ਤੇ ਉਹਨੇ ਵਾਲ ਧੋਣੇ ਸੀਗੇ। ਉਹ ਕਹਿ ਰਹੀ ਸੀਗੀ ਕਿ ਮੰਮਾ ਤੇਲ ਬਣਾ ਦਿਓ ਵੀ ਮੈਂ ਪਹਿਲਾਂ ਵਾਲਾਂ ਦੇ ਤੇਲ ਲਗਾ ਲਵਾਂ, ਫਿਰ ਉਹ ਤੋਂ ਬਾਅਦ ਜਿਹੜੇ ਹੈਗੇ ਆ ਵਾਲ ਧੋ ਦੂੰਗੀ, ਮਤਲਬ ਰਾਤ ਨੂੰ ਵਾਲ ਧੋ ਲੂਗੀ ਉਹ, ਸ਼ਾਮ ਦਾ ਟਾਈਮ ਹੈ ਨਾ। ਤੇ ਐਲੋਵੇਰਾ ਜੈਲ ਔਰ ਕੜੀ ਪੱਤਾ ਵੀ ਵਿੱਚ ਹੀ ਐਡ ਕਰ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਐਨ ਮਤਲਬ ਜਾਲ ਲੈਣਾ ਵਿੱਚ ਸਾਰੇ ਸਮਾਨ ਨੂੰ, ਤਾਂ ਕਿ ਜਿਹੜਾ ਇਹਨਾਂ ਦਾ ਰਸਾ ਹੈਗਾ ਉਹ ਸਾਰਾ ਤੇਲ ਦੇ ਵਿੱਚ ਆ ਜਾਵੇ। ਫਿਰ ਅਸੀਂ ਤੇਲ ਨੂੰ ਪੁਣ ਕੇ ਕਿਸੇ ਚੀਜ਼ ਦੇ ਵਿੱਚ ਪਾ ਲਾਂਗੇ। ਤੁਸੀਂ ਚਾਹੋ ਤਾਂ ਐਲੋਵੇਰਾ ਜੈਲ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ, ਤੇ ਮੈਂ ਪਹਿਲਾਂ ਹੀ ਐਡ ਕਰ ਲੈਂਦੀ ਹੁੰਦੀ ਆ। ਜਦੋਂ ਇਹਨੂੰ ਪਾਣੀ ਦੇ, ਮਤਲਬ ਤੇਲ ਦੇ ਵਿੱਚ ਪਾਉਂਦੇ ਆ, ਫਿਰ ਤੁਹਾਨੂੰ ਪਤਾ ਹੀ ਹੈ ਕਿਉਂਕਿ ਇਹਦੇ 'ਚ ਉਹ ਗਿੱਲੀ ਗਿੱਲੀ ਜਿਹੀ ਹੁੰਦੀ ਹੈ ਨਾ, ਛਿੱਟੇ ਪੈਂਦੇ ਨੇ।
ਇਹਦੇ ਨਾਲ ਵਾਲ ਝੜਨੋਂ ਵੀ ਹਟ ਜਾਂਦੇ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੇ ਹੈਗੇ ਨਵੀਂ ਗਰੋਥ ਵੀ ਹੁੰਦੀ ਹੈ ਵਾਲਾਂ ਦੀ, ਵਾਲ ਸੰਘਣੇ ਹੋ ਜਾਂਦੇ ਨੇ। ਜਿਹੜੀ ਕਲੌਂਜੀ ਪਾਈ ਹੈ, ਉਹ ਵਾਲਾਂ ਨੂੰ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਾਲਾਂ ਨੂੰ ਕਾਲੇ ਕਰਨ ਦਾ ਕੰਮ ਕਰਦੀ ਹੈ, ਉਹਦੇ ਨਾਲ ਵਾਲ ਬਹੁਤ ਕਾਲੇ ਹੁੰਦੇ ਨੇ ਬਹੁਤ ਛੇਤੀ। ਤੇ ਇਸ ਤੇਲ ਨੂੰ ਜੇ ਆਪਾਂ ਲਾਵਾਂਗੇ, ਮਤਲਬ ਹਫ਼ਤੇ 'ਚ ਦੋ ਵਾਰ ਤਾਂ ਲਗਾਵਾਂਗੇ, ਕਿਉਂਕਿ ਹੁਣ ਤਾਂ ਗਰਮੀ ਵੀ ਹੈ ਨਾ, ਗਰਮੀ ਦੇ ਵਿੱਚ ਤਾਂ ਵਾਲ ਅਸੀਂ ਦੋ ਤਿੰਨ ਵਾਰ ਧੋ ਹੀ ਲੈਂਦੇ ਆ। ਮਤਲਬ 2 ਘੰਟੇ ਪਹਿਲਾਂ ਲਗਾ ਲਓ, ਠੀਕ ਹੈ ਜੀ। ਉਹ ਤੋਂ ਬਾਅਦ ਅਸੀਂ ਵਾਲਾਂ ਨੂੰ ਜਿਹੜਾ ਚੰਗੀ ਤਰ੍ਹਾਂ ਹੈਗਾ ਧੋ ਲੈਣਾ, ਤੇ ਵਾਲ ਤੁਹਾਨੂੰ ਮਹੀਨੇ ਕੁ ਦੇ ਵਿੱਚ ਪਤਾ ਲੱਗ ਜਾਊਗਾ ਕਿ ਤੁਹਾਡੇ ਵਾਲ ਝੜਨ ਤੋਂ ਵੀ ਹਟ ਗਏ ਨੇ ਤੇ ਗਰੋਥ ਵੀ ਲੰਬੀ ਹੋਣ ਲੱਗ ਗਈ ਹੈ ਤੇ ਵਾਲ ਸੰਘਣੇ ਵੀ ਹੋਣ ਲੱਗ ਜਾਂਦੇ ਨੇ। ਨਵੇਂ ਵਾਲ ਜਿਹੜੇ ਹੈਗੇ ਆ ਉਹ ਆਣੇ ਸ਼ੁਰੂ ਹੋ ਜਾਂਦੇ ਨੇ। ਤੇ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਕਰ ਲਾਂਗੇ। ਅੱਜ ਮੌਸਮ ਵਧੀਆ ਸੀਗਾ, ਬੱਦਲ ਜਿਹਾ ਹੋਇਆ ਪਿਆ ਸੀਗਾ। ਮੈਂ ਕਿਹਾ ਚਲੋ ਚੁੱਲ੍ਹੇ ਤੇ ਅੱਗ ਬਾਲ ਲੈਂਦੇ ਆ। ਵੈਸੇ ਚੁੱਲ੍ਹੇ ਤੇ ਜਿਹੜੀ ਹੈਗੀ ਆ ਮਿੱਟੀ ਲਾਉਣ ਵਾਲੀ ਹੋਈ ਪਈ ਹੈ ਤੇ ਮਿੱਟੀ ਹੈ ਨਹੀਂ ਸੀਗੀ ਮੇਰੇ ਕੋਲ, ਉਹ ਪਿੰਡ ਪਈ ਹੈ। ਤੇ ਮੰਮਾ ਕਹਿੰਦੇ ਸੀਗੇ ਕਿ ਜਦੋਂ ਤੂੰ ਪਿੰਡ ਆਈ ਉਦੋਂ ਲੈ ਜਾਈਂ। ਮੈਂ ਕਿਹਾ ਚਲੋ ਹੁਣ ਤਾਂ ਰੱਖੜੀਆਂ ਨੂੰ ਹੀ ਜਾਵਾਂਗੇ, ਉਦੋਂ ਲੈ ਆਵਾਂਗੇ ਫਿਰ। ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਜਾਲ ਲੈਣਾ ਐ, ਮਤਲਬ ਵਿੱਚ ਸਾਰਾ ਸਮਾਨ ਐਨ ਕਾਲਾ ਹੋ ਜਾਵੇ, ਫਿਰ ਇਹਨੂੰ ਮਤਲਬ ਉਤਾਰਨਾ ਹੈ ਚੁੱਲ੍ਹੇ ਤੋਂ। ਹੁਣ ਅਸੀਂ ਇਹਨੂੰ ਥੱਲੇ ਉਤਾਰ ਲਵਾਂਗੇ, ਠੀਕ ਹੈ ਜੀ। ਤੇਲ ਸਾਡਾ ਚੰਗੀ ਤਰ੍ਹਾਂ ਜਿਹੜਾ ਹੈਗਾ ਬਣ ਗਿਆ, ਪਰ ਇੱਥੇ ਕੀੜੀਆਂ ਬਹੁਤ ਆ ਗਈਆਂ। ਤੇ ਜਦੋਂ ਇਹ ਮਤਲਬ ਠੰਡਾ ਹੋ ਜਾਊਗਾ ਹਨਾ, ਫਿਰ ਅਸੀਂ ਇਹਨੂੰ ਕਿਸੇ ਬੋਤਲ ਵਗੈਰਾ 'ਚ ਪਾ ਕੇ ਰੱਖ ਲਾਂਗੇ ਪੁਣ ਕੇ, ਜਾਂ ਫਿਰ ਇਹਨੂੰ ਏਦਾਂ ਹੀ ਬੋਤਲ 'ਚ ਪਾ ਲਾਂਗੇ ਅਸੀਂ। ਵੈਸੇ ਤਾਂ ਪੁਣ ਕੇ ਹੀ ਪਾਉਂਗੀ ਮੈਂ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਕਰ ਲਾਂਗੇ, ਠੀਕ ਹੈ ਜੀ। ਇਹਦੇ 'ਚ ਮੈਂ ਥੋੜਾ ਜਿਹਾ ਕੌਲੀ 'ਚ ਕੱਢ ਲੂੰਗੀ ਤਾਂ ਕਿ ਛੇਤੀ ਜਿਹੜਾ ਠੰਡਾ ਹੋ ਜਾਵੇ ਤੇ ਜੈਸਮੀਨ, ਕਿਉਂਕਿ ਇਹਨੂੰ ਜ਼ਿਆਦਾ ਟਾਈਮ ਲੱਗ ਜੂਗਾ ਨਾ, ਹਜੇ ਬਹੁਤ ਜ਼ਿਆਦਾ ਜਿਹੜੀ ਕੜਾਹੀ ਹੈਗੀ ਹੈ ਗਰਮ ਹੈ। ਜੈਸਮੀਨ ਦੇ ਵਾਲਾਂ 'ਚ ਜਿੰਨਾ ਕੁ ਲੱਗੂਗਾ ਓਨਾ ਕੁ ਅਸੀਂ ਕੱਢ ਲੈਂਦੇ ਆ। ਥੋੜਾ ਜਿਹਾ ਛੇਤੀ ਠੰਡਾ ਹੋ ਜਾਊਗਾ, ਫਿਰ ਤੁਹਾਨੂੰ ਦੱਸਦੇ ਆ। ਬਸ ਇਹਨੂੰ ਲਗਾ ਕੇ ਘੰਟੇ 2 ਘੰਟੇ ਦੇ ਵਿੱਚ ਤੁਸੀਂ ਧੋ ਸਕਦੇ ਹੋ ਵਾਲ। ਜੇ ਤੁਸੀਂ ਰਾਤ ਨੂੰ ਲਗਾ ਲਓ, ਜੇ ਤੁਹਾਨੂੰ ਇਹ ਮਤਲਬ ਕਿ ਇਹਦੀ ਖੁਸ਼ਬੂ ਵਗੈਰਾ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ, ਫਿਰ ਤੁਸੀਂ ਰਾਤ ਨੂੰ ਲਗਾ ਲਓ, ਠੀਕ ਹੈ ਜੀ। ਤੇ ਜੈਸਮੀਨ ਕਹਿੰਦੀ ਮੈਨੂੰ ਰਾਤ ਨੂੰ ਮੁਸ਼ਕ ਬਹੁਤ ਆਣਾ ਇਹਦਾ, ਇਸ ਕਰਕੇ ਉਹ ਹੁਣੇ ਲਗਾਊਗੀ, ਫਿਰ ਉਹ ਕਰ ਦੂਗੀ। ਇੰਨਾ ਕੁ ਕੱਢ ਲਿਆ ਮੈਂ, ਇਹਦੇ ਨਾਲ ਤਾਂ ਘੱਟ ਹੀ ਲੱਗੂਗਾ ਚਲੋ ਵਾਲਾਂ 'ਚ, ਤੇ ਬਾਕੀ ਠੰਡਾ ਹੋ ਜਾਵੇ ਐਨ। ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਸਾਰਾ ਹੀ ਸਮਾਨ ਜਿਹੜਾ ਹੈਗਾ ਉਹ ਹੋ ਗਿਆ। ਤੇ ਕਲੌਂਜੀ, ਵੈਸੇ ਤਾਂ ਮੈਂ ਇਹਦੇ ਚ ਆਹ ਜਿਹੜੀ ਪੱਤੇ ਪੁੱਤੇ ਜਿਹੇ ਨੇ ਕੜੀ ਪੱਤੇ ਦੇ, ਇਹ ਕੱਢ ਦੂੰਗੀ। ਕਲੌਂਜੀ ਜਿਹੜੀ ਹੈਗੀ ਆ ਉਹ ਵਿੱਚ ਹੀ ਰਹਿਣ ਦੇਵਾਂਗੇ।
ਠੀਕ ਹੈ ਜੀ, ਤੇ ਹੁਣ ਮੈਂ ਮਿਲਦੀ ਹਾਂ ਤੁਹਾਨੂੰ ਥੋੜੀ ਦੇਰ ਤੱਕ। ਤੁਸੀਂ ਦੇਖ ਸਕਦੇ ਹੋ ਜੈਸਮੀਨ ਦੇ ਵਾਲ ਐਡੇ ਲੰਬੇ ਨੇ। ਅਸੀਂ ਇਹੀ ਤੇਲ ਜਿਹੜਾ ਹੈਗਾ ਇਹਦੇ ਯੂਜ਼ ਕਰਦੇ ਹਾਂ। ਤੇ ਆਹ ਜਿਹੜਾ ਮੈਂ ਥੋੜਾ ਜਿਹਾ ਲਿਆਂਦਾ ਸੀਗਾ, ਬਸ ਜੜ੍ਹਾਂ ਜੜ੍ਹਾਂ ਦੇ ਵਿੱਚ ਨਾ ਮਾਲਿਸ਼ ਕਰ ਦੇਵਾਂਗੇ ਤੇਲ ਦੀ। ਫਿਰ ਇਹ ਘੰਟੇ ਕੁ ਬਾਅਦ ਜਿਹੜੇ ਹੈਗੇ ਆਪਣੇ ਵਾਲ ਧੋ ਲੂਗੀ। ਜੜ੍ਹਾਂ ਜੜ੍ਹਾਂ ਦੇ ਵਿੱਚ, ਸਾਰੇ ਜੜ੍ਹਾਂ ਜੜ੍ਹਾਂ ਦੇ ਵਿੱਚ ਜਿਹੜੀ ਚੰਗੀ ਤਰ੍ਹਾਂ ਇਹਦੀ ਮਸਾਜ ਕਰ ਦਾਂਗੇ। ਬਸ ਏਦਾਂ ਉਂਗਲੀਆਂ ਦੀ ਲਾ ਕੇ ਏਦਾਂ। ਹੁਣ ਵਿੱਚ ਬੋਲੀ ਜਾਂਦਾ ਇਹਨੂੰ ਆਕੇ। ਪੂਰੇ ਸਿਰ ਤੇ ਤੁਸੀਂ ਅਪਲਾਈ ਕਰ ਲੈਣਾ, ਠੀਕ ਹੈ ਜੀ। ਥੱਲੇ ਕਰ ਵਾਲ। ਜੇ ਤੁਸੀਂ ਰਾਤ ਨੂੰ ਲਗਾ ਲਓ, ਫਿਰ ਇਹ ਜ਼ਿਆਦਾ ਵਧੀਆ ਰਿਜ਼ਲਟ ਦਊਗਾ, ਕਿਉਂਕਿ ਪੂਰੀ ਰਾਤ ਲੱਗਿਆ ਰਹੂਗਾ ਨਾ। ਇਹ ਤਾਂ ਬਸ ਘੰਟਾ ਕੁ ਲਗਾਉਂਦੀ ਹੁੰਦੀ ਹੈ, ਘੰਟਾ ਕੁ ਲਗਾਉਣ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹਦੇ ਵਾਲਾਂ ਦੀ ਲੈਂਥ ਜਿਹੜੀ ਹੈਗੀ ਹੈ ਬਹੁਤ ਬੜੀ ਹੈ। ਹਜੇ ਤਾਂ ਅਸੀਂ ਇਹਦੇ ਵਾਲ ਕਟਵਾਤੇ ਸੀਗੇ, ਗੱਗੀ ਵਾਂਗੂ ਕਰਾਤੇ ਸੀਗੇ, ਇਨਫੈਕਸ਼ਨ ਹੋ ਗਈ ਸੀ ਇਹਦੇ ਵਾਲਾਂ ਦੇ ਵਿੱਚ। ਫਿਰ ਉਦੋਂ ਤੋਂ ਅਸੀਂ ਇਹ ਵਾਲਾ ਜਿਹੜਾ ਤੇਲ ਹੈਗਾ ਉਹ ਯੂਜ਼ ਕਰਨ ਲੱਗ ਗਏ ਸੀਗੇ। ਪਹਿਲਾਂ ਵੀ ਇਹਦੇ ਲੰਬੇ ਸੀਗੇ ਵਾਲ, ਫਿਰ ਉਸ ਤੋਂ ਬਾਅਦ ਜਦੋਂ ਤੋਂ ਇਹ ਲਗਾਉਣ ਲੱਗੇ ਹੋਰ ਵੀ ਜ਼ਿਆਦਾ ਲੰਬੇ ਹੋ ਗਏ। ਚਲੋ ਗਾਇਜ਼, ਹੁਣ ਮੈਂ ਇਹਦੇ ਤੇਲ ਲਗਾ ਲਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।